ਜਗਦੀਪ ਚੀਮਾ ਨੇ ਵੀ ਹੈ ਕਿ akali dal ਦੀ ਮੀਟਿੰਗਾਂ ਹੁੰਦੀਆਂ, ਸਿਰਫ ਹੱਸ ਕੇ ਚਾਹ ਪੀ ਕੇ ਕਹਿੰਦੇ ਮੁੜ ਜਾਂਦੇ ਸੀ, ਕੋਈ ਪੱਕੇ ਤੌਰ ਦੇ ਉੱਤੇ ਕੋਈ ਫੈਸਲੇ ਨਹੀਂ ਕੀਤੇ।
ਜੋ ਉਹਨਾਂ ਨੇ ਕਹੀ ਹੈ, ਮੈਂ ਸਮਝਦਾ ਉਹ ਤਾਂ ਠੀਕ ਕਹੀ ਕਹੀ ਹੈ, ਪਰ ਘੱਟ ਕਹੀ ਹੈ। ਇੱਕ ਗੈਂਗ ਬਣ ਚੁੱਕਿਆ ਸੀ akali dal ਦਾ, ਇੱਕ ਗੈਂਗ ਦਾ ਮੁਖੀ ਜਿਹਦਾ ਨਾਂ akali dal ਹੈ, ਉਹਦਾ ਮੁਖੀ ਹੈਗਾ sukhbir singh badal। ਉਹ ਗੈਂਗ ਦਾ ਜਦੋਂ ਮੁਖੀ ਬਹਿੰਦਾ, ਦੂਜੇ ਉਹਦੀ ਜਿਵੇਂ ਇੱਕ ਗੈਂਗ ਦੇ ਮੁਖੀ ਦੀ ਖੁਸ਼ਾਮਦਾਂ ਕਰਦੇ ਆ, ਹਾ ਹੂ ਕਰਦੇ ਆ, ਉਵੇਂ ਜੇ ਕਿਤੇ ਇਕੱਠੇ ਹੁੰਦੇ ਆ ਲੋਕਾਂ ਨੂੰ ਵਿਖਾਉਣ ਲਈ ਵੀ ਅੱਜ akali dal ਦੀ ਮੀਟਿੰਗ ਹੈ, ਅਤੇ ਉਸ ਦੇ ਵਿੱਚ ਇਸੇ ਤਰ੍ਹਾਂ ਦੇ ਹਾਲਾਤ ਜਿਵੇਂ ਗੈਂਗ ਦੇ ਮੁਖੀ ਨੂੰ ਕੀਤਾ ਜਾਂਦਾ ਕਿ ਗੈਂਗਸਟਰਾਂ ਦੇ ਮੁਖੀ ਦੇ ਦੂਜੇ ਸਾਰੇ ਉਹਦੇ ਵਰਕਰ ਉਹਦੇ ਰੱਬ ਵਾਂਗੂ ਹੁਕਮ ਮੰਨਦੇ ਆ, ਉਸੇ ਤਰ੍ਹਾਂ ਦਾ ਇੱਕ ਗੈਂਗਸਟਰ akali dal ਜਿਹੜਾ ਬਣ ਗਿਆ, ਸੁਖਬੀਰ ਸਿੰਘ ਨੇ ਬਣਾਤਾ। ਕੋਈ ਕੌਮ ਦੀ ਸਿੱਖਾਂ ਦੇ ਭਵਿੱਖ ਨੂੰ ਖਤਰਾ ਨਹੀਂ, ਕੋਈ ਪੰਥਕ ਰਾਜਨੀਤੀ ਨੂੰ ਖਤਰਾ ਨਹੀਂ। ਕੁਛ ਜਿਨ੍ਹਾਂ ਲੋਕਾਂ ਦੀ ਰਾਜਨੀਤੀ ਨੂੰ ਖਤਰਾ ਹੈ, ਉਹ ਪੰਜਾਬ ਦੇ ਵੀ ਭਲੇ 'ਚ ਹੈ, ਉਹ ਪੰਥ ਦੇ ਵੀ ਭਲੇ 'ਚ ਹੈ। ਤੇ ਇੱਕ ਗੱਲ ਤੁਹਾਡੇ ਰਾਹੀਂ ਮੈਂ ਅਮਿਤ ਜੀ ਅਕਾਲੀ ਆਗੂ ਨੂੰ ਪੁੱਛਣਾ ਚਾਹੁੰਦਾ, ਬੜਾ ਲੰਬਾ ਸਮਾਂ ਇਹ ਸੱਤਾ 'ਚ ਰਹਿ ਗਏ, ਲੋਕ ਸਭਾ 'ਚ ਵੀ ਰਹੇ, ਰਾਜ ਸਭਾ 'ਚ ਵੀ ਰਹੇ, ਪੰਜਾਬ ਦੀਆਂ ਪੰਦਰਾਂ ਸਾਲ ਹੁਣ ਲਗਾਤਾਰ ਇਹਨਾਂ ਨੇ ਸਰਕਾਰ ਬਣਾਈ, ਪੰਜ ਸਾਲ ਵਿੱਚੋਂ ਛੱਡ ਕੇ। ਇਸੇ ਤਰ੍ਹਾਂ ਕੇਂਦਰ 'ਚ ਵਜ਼ੀਰ ਵੀ ਰਹੇ, ਪਰ ਜੋ ਸਾਡਾ ਮਤਾ ਅਨੰਦਪੁਰ ਦਾ ਇੱਕ ਵੀ ਵਿਅਕਤੀ ਇਹਨਾਂ 'ਚੋਂ ਕਹਿ ਦੇ ਵੀ ਉਹਨੇ ਗੱਲ ਕੀਤੀ ਹੋਵੇ, ਵੱਧ ਅਧਿਕਾਰਾਂ ਦੀ ਗੱਲ ਕੀਤੀ ਹੋਵੇ। ਤੇ ਪਰ ਅੱਜ ਤਾਂ ਜਿਹੜੇ ਅੰਗ ਖਿਲਾਰੇ ਗਏ ਗਲੀਆਂ 'ਚ ਗੁਰੂ ਗ੍ਰੰਥ ਸਾਹਿਬ ਦੇ, ਗੁਰੂ ਗ੍ਰੰਥ ਸਾਹਿਬ ਮੈਂ ਸਮਝਦਾ ਕੇਵਲ ਸਿੱਖਾਂ ਦਾ ਨਹੀਂ, ਸਮੁੱਚੀ ਮਨੁੱਖਤਾ ਦਾ, ਬ੍ਰਹਿਮੰਡ ਦੇ ਵਿੱਚ ਸ਼ਾਂਤੀ ਬਖਸ਼ਣ ਵਾਲੀ ਇੱਕ ਬਾਣੀ ਹੈ। ਤੇ ਉਹਦੀ ਜੇ ਪੁਸ਼ਤ ਪਨਾਹੀ ਸੁਖਬੀਰ ਸਿੰਘ ਤੇ akali dal ਕਰੇ, ਮੈਂ ਸਮਝਦਾ ਕਿ ਇਹ akali dal ਦਾ ਖਤਮ ਹੋਣਾ ਇੱਕ ਨਵੀਂ ਪੰਥਕ ਪਾਰਟੀ ਦੇ ਉੱਭਰਨ ਲਈ ਤੇ ਪੰਥ 'ਚ ਇੱਕ ਸ਼ਕਤੀਸ਼ਾਲੀ ਪੰਥਕ ਲਹਿਰ ਲਈ ਬਹੁਤ ਜ਼ਰੂਰੀ ਹੈ।
ਤੁਸੀਂ ਦੇਖ ਰਹੇ ਹੋ Rozana Spokesman. ਸ਼੍ਰੋਮਣੀ akali dal ਨੂੰ ਵੱਡੇ ਝਟਕੇ ਲੱਗਦੇ ਜਾ ਰਹੇ ਆ, ਕਈ ਦਿੱਗਜ ਪਾਰਟੀ ਚੋਂ ਬਾਹਰ ਹੋ ਚੁੱਕੇ ਆ। ਹਾਲ ਹੀ ਦੇ ਵਿੱਚ ਅਨਿਲ ਜੋਸ਼ੀ ਨੇ ਵੀ ਕਾਂਗਰਸ ਦਾ ਪੱਲਾ ਫੜ ਲਿਆ ਤੇ akali dal ਨੂੰ ਛੱਡ ਦਿੱਤਾ ਹੈ। ਤਾਂ ਇਸ ਤੋਂ ਪਹਿਲਾਂ ਜਗਦੀਪ ਚੀਮਾ, ਜਿਹੜੇ ਕਿ ਪੂਰਵ ਅਕਾਲੀ ਮੰਤਰੀ ਦੇ ਪੁੱਤਰ ਸਨ, ਦੋ ਵਾਰ ਚੋਣ ਲੜ ਚੁੱਕੇ ਜਗਦੀਪ ਚੀਮਾ ਨੂੰ ਵੀ ਪਾਰਟੀ ਚੋਂ ਕੱਢਿਆ ਗਿਆ। ਤਾਂ ਲਗਾਤਾਰ akali dal ਦਾ ਗ੍ਰਾਫ ਗਿਰਦਾ ਜਾ ਰਿਹਾ ਤੇ sukhbir singh badal ਨੂੰ ਲਗਾਤਾਰ ਹੀ ਲੀਡਰ ਜਿਹੜੇ ਆ ਛੱਡਦੇ ਜਾ ਰਹੇ ਆ। ਤਾਂ ਇਸ ਸਾਰੇ ਮਸਲੇ ਲੈ ਕੇ ਸਾਡੇ ਨਾਲ ਖਾਸ ਤੌਰ ਤੇ ਗੱਲਬਾਤ ਕਰਨ ਵਾਸਤੇ ਯੂਨਾਈਟਿਡ akali dal ਦੇ ਪ੍ਰਧਾਨ gurdeep singh brar ਜੀ ਨੇ, ਉਹਨਾਂ ਨਾਲ ਗੱਲ ਕਰਾਂ। ਬਰਾੜ ਸਾਹਿਬ, ਕਿਵੇਂ ਦੇਖ ਰਹੇ ਹੋ akali dal? ਬੜੀ ਵੱਡੀ ਉਮੀਦਾਂ ਸੀਗੀਆਂ, ਪੰਜਾਬ ਦੀ ਪੰਥਕ ਪਾਰਟੀ ਹੈ, ਸੌ ਸਾਲ ਪੁਰਾਣੀ ਪਾਰਟੀ ਹੈ, ਪਰ ਸੁਖਬੀਰ ਬਾਦਲ ਦੀ ਅੜੀਆਂ ਕਰਕੇ, ਮਤਲਬ ਕਹਿ ਦਈਏ ਕਿ ਜ਼ਬਰਦਸਤੀ ਪ੍ਰਧਾਨ ਬਣੇ ਰਹਿਣ ਕਰਕੇ ਲਗਾਤਾਰ ਪਾਰਟੀ ਲਾਸ ਜਾ ਰਹੀ ਹੈ। ਹੁਣ ਅਨਿਲ ਜੋਸ਼ੀ ਵੀ ਕਾਂਗਰਸ ਜੁਆਇਨ ਕਰ ਚੁੱਕੇ ਹੈ, ਇਸ ਤੋਂ ਇਲਾਵਾ ਜਗਦੀਪ ਚੀਮਾ ਜਿਹੜੇ ਉਹਨਾਂ ਨੂੰ ਵੀ ਪਾਰਟੀ 'ਚੋਂ ਬਾਹਰ ਕੱਢ ਦਿੱਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਪੋਕਸਮੈਨ ਟੀਵੀ ਹਮੇਸ਼ਾ ਪੰਥ ਅਤੇ ਪੰਜਾਬ ਦੇ ਭਖਦੇ ਮੁੱਦਿਆਂ 'ਤੇ ਵਿਚਾਰ ਚਰਚਾ ਕਰਦੇ ਰਹਿੰਦੇ ਹਨ। ਮੈਂ ਧੰਨਵਾਦੀ ਹਾਂ ਤੁਹਾਡਾ। ਅੱਜ ਵੀ ਜਿਸ ਮੁੱਦੇ ਦੇ ਉੱਤੇ Spokesman ਟੀਵੀ ਵੱਲੋਂ ਵਿਚਾਰ ਚਰਚਾ ਲਈ ਮੈਨੂੰ ਸਮਾਂ ਦਿੱਤਾ। ਇਹਦੇ 'ਚ ਮੈਂ ਦੋ ਗੱਲਾਂ ਬਹੁਤ ਜ਼ਰੂਰੀ ਤੌਰ 'ਤੇ ਆਪਣੀ ਪਾਰਟੀ ਵੱਲੋਂ ਅਤੇ ਆਪਣੇ ਵਿਚਾਰ ਪੇਸ਼ ਕਰਨਾ ਚਾਹੁੰਦਾ। ਪਹਿਲੀ ਗੱਲ ਕਿ ਸਿੱਖ ਇੱਕ ਦੇਸ਼ ਦੇ ਵਿੱਚ ਬਹੁਤ ਮਹੱਤਵਪੂਰਨ ਮਿਨੋਰਟੀ ਹੈ, ਸਰਹੱਦੀ ਰਾਜ ਹੈ। ਦੇਸ਼ ਦੀ ਆਜ਼ਾਦੀ ਲਈ ਮੁਗਲਾਂ ਤੋਂ ਸਮੇਂ ਤੋਂ ਲੈ ਕੇ ਬਹੁਤ ਵੱਡੀਆਂ ਕੁਰਬਾਨੀਆਂ ਪੰਜਾਬ ਦੀਆਂ ਅਤੇ ਸਿੱਖ ਭਾਈਚਾਰੇ ਦੀਆਂ। ਸੰਵਿਧਾਨ ਦੇ ਮੁਤਾਬਕ ਹਰੇਕ ਮਿਨੋਰਟੀ ਨੂੰ ਆਪਣੇ ਅਧਿਕਾਰਾਂ ਦੀ ਰੱਖਿਆ ਲਈ ਉਹਨੂੰ ਜਥੇਬੰਦੀ ਬਣਾਉਣ ਦਾ ਅਧਿਕਾਰ ਹੈ। ਸ਼੍ਰੋਮਣੀ akali dal ਬਹੁਤ ਪੁਰਾਣੀ ਪਾਰਟੀ ਹੈ, ਕਾਂਗਰਸ ਤੋਂ ਵੀ ਪੁਰਾਣੀ ਹੈ। ਲਗਭਗ ਦੇਸ਼ ਦੀਆਂ ਮੁੱਢਲੀਆਂ ਸੌ ਸਾਲ ਤੋਂ ਵੱਧ ਜਿਹੜੀਆਂ ਪਾਰਟੀਆਂ ਉਹਨਾਂ 'ਚੋਂ akali dal ਹੈ। ਚੌਥੀ ਗੱਲ ਇੱਕ ਰਾਜਸੀ ਪਾਰਟੀ ਦਾ, ਖੇਤਰੀ ਪਾਰਟੀ ਦੀ ਜ਼ਰੂਰਤ ਹੈ। ਮੈਂ ਸਮਝਦਾ ਕਿ ਕੋਈ ਦੋ ਬੰਦਿਆਂ ਨਾਲ ਜਾਂ ਸੁਖਬੀਰ ਦੇ ਕਮਜ਼ੋਰ ਹੋਣ ਨਾਲ ਖੇਤਰੀ ਪਾਰਟੀ ਕਮਜ਼ੋਰ ਨਹੀਂ ਹੋਏਗੀ। ਪਿੱਛੇ ਤੁਸੀਂ ਚੌਵੀ 'ਚ ਲੈ ਲਓ, ਦੋ ਸੀਟਾਂ ਲੜੀਆਂ ਜਿਹੜੀਆਂ ਪੰਥਕ ਧਿਰਾਂ ਨੇ, ਦੋਵੇਂ ਜਿੱਤੀਆਂ, ਅਤੇ ਮੈਨੂੰ ਉਮੀਦ ਆ ਵੀ ਆਉਣ ਵਾਲੇ ਸਮੇਂ 'ਚ ਕੋਈ ਜਥੇਦਾਰ ਜਗਤਾਰ ਸਿੰਘ ਹਵਾਰਾ ਅਤੇ ਹੋਰ ਪੰਥਕ ਸ਼ਖਸੀਅਤਾਂ ਦੀ ਅਗਵਾਈ 'ਚ ਇੱਕ ਬਹੁਤ ਵੱਡੀ ਪੰਥਕ ਪਾਰਟੀ ਖੜ੍ਹੀ ਹੋਏਗੀ, ਜਿਹੜੀਆਂ ਕਿਸਾਨ ਜਥੇਬੰਦੀਆਂ ਨਾਲ, ਦਲਿਤਾਂ ਨਾਲ ਸਾਂਝੇ ਤੌਰ 'ਤੇ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਾਂਗੇ। ਕੋਈ ਪਾਰਟੀ ਜਿਹੜੀ ਮਿਨੋਰਟੀ ਦੀ ਹੈ ਜਾਂ ਕੋਈ ਪਾਰਟੀ ਬਹੁ ਗਿਣਤੀ ਨਾਲ ਕਿਸੇ ਵੀ ਵਿਚਾਰਧਾਰਾ ਨਾਲ ਸੰਬੰਧਿਤ ਹੈ, ਪਰ ਉਹਦੇ ਕੁਝ ਵਿਚਾਰ ਹੁੰਦੇ ਹਨ। akali dal ਦਾ ਜਿਹੜਾ ਪ੍ਰੋਗਰਾਮ ਬਹੁਤ ਸਪਸ਼ਟ ਹੈ, ਵੱਧ ਅਧਿਕਾਰ, ਅਨੰਦਪੁਰ ਦਾ ਮਤਾ, ਸਿੱਖਾਂ ਦੇ ਹਿੱਤਾਂ ਦੀ ਰਾਖੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਚਾਰ। ਪਰ ਇੱਕ ਗੱਲ ਤੁਹਾਡੇ ਰਾਹੀਂ ਮੈਂ ਅਮਿਤ ਜੀ ਅਕਾਲੀ ਆਗੂਆਂ ਨੂੰ ਪੁੱਛਣਾ ਚਾਹੁੰਦਾ, ਬੜਾ ਲੰਬਾ ਸਮਾਂ ਇਹ ਸੱਤਾ 'ਚ ਰਹਿ ਗਏ, ਲੋਕ ਸਭਾ 'ਚ ਵੀ ਰਹੇ, ਰਾਜ ਸਭਾ 'ਚ ਵੀ ਰਹੇ, ਪੰਜਾਬ ਦੀਆਂ ਪੰਦਰਾਂ ਸਾਲ ਹੁਣ ਲਗਾਤਾਰ ਇਹਨਾਂ ਨੇ ਸਰਕਾਰ ਬਣਾਈ, ਪੰਜ ਸਾਲ ਵਿੱਚੋਂ ਛੱਡ ਕੇ। ਇਸੇ ਤਰ੍ਹਾਂ ਕੇਂਦਰ 'ਚ ਵਜ਼ੀਰ ਵੀ ਰਹੇ, ਪਰ ਜੋ ਸਾਡਾ ਮਤਾ ਅਨੰਦਪੁਰ ਦਾ, ਇੱਕ ਵੀ ਵਿਅਕਤੀ ਇਹਨਾਂ 'ਚੋਂ ਕਹਿ ਦੇ ਵੀ ਉਹਨੇ ਗੱਲ ਕੀਤੀ ਹੋਵੇ, ਵੱਧ ਅਧਿਕਾਰਾਂ ਦੀ ਗੱਲ ਕੀਤੀ ਹੋਵੇ। ਅਮਲ ਦੇ ਵਿੱਚ ਜਿੱਥੇ ਵੱਧ ਅਧਿਕਾਰਾਂ ਨੂੰ ਖੋਰਾ ਲੱਗਿਆ, ਜੰਮੂ ਕਸ਼ਮੀਰ ਦੀ ਤਿੰਨ ਸੌ ਸੱਤਰ ਧਾਰਾ ਸੀ, ਇਹ ਉਹਦੇ ਵਿਰੁੱਧ ਇਹਨਾਂ ਨੇ ਵੋਟਾਂ ਪਾਈਆਂ, ਉਹਦੇ ਹੱਕ 'ਚ ਨਹੀਂ ਖੜ੍ਹੇ ਵੱਧ ਅਧਿਕਾਰਾਂ ਦੇ। ਅੱਜ ਤੀਕ ਦੀ ਇਹਨਾਂ ਦੀ ਇੱਕ ਬੜੀ ਕੰਧ 'ਤੇ ਲਿਖੀ ਸੱਚਾਈ ਹੈ ਕਿ akali dal ਨੇ ਕਦੇ ਵੀ ਨਾ ਕਿਤੇ ਸਿੱਖਾਂ ਦੀ ਕੋਈ ਇੱਕ ਦਸ ਦਿਨ ਵੀ ਅਸੀਂ ਵੱਧ ਅਧਿਕਾਰਾਂ ਦੀ ਜਾਂ ਜੋ ਸਾਡੇ ਉਦੇਸ਼ ਹੈ ਜਾਂ ਜੋ ਧਰਮ ਯੁੱਧ ਮੋਰਚਾ ਲੱਗਿਆ ਉਹਦੇ ਬਾਰੇ ਕਦੇ ਮਤਾ ਹੀ ਰੱਖਿਆ ਹੋਵੇ ਵੀ ਅਨੰਦਪੁਰ ਦਾ ਮਤਾ ਸਾਨੂੰ ਦਿਓ, ਜਾਂ ਜੋ ਵਾਅਦੇ ਸਾਡੇ ਨਾਲ ਉੱਨੀ ਸੌ ਸੰਤਾਲੀ 'ਚ ਕੀਤੇ ਗਏ ਸੀ ਉਹਦੀ ਗੱਲ ਕਦੇ ਰੱਖੀ ਹੋਵੇ। ਅਤੇ ਜੇ ਇਸ ਤੋਂ ਵੀ ਸਭ ਤੋਂ ਵੱਡੀ ਗੱਲ, ਸਿੱਖਾਂ ਦਾ ਜਿਹੜਾ ਇਤਿਹਾਸ ਆ, ਮੁਗਲਾਂ ਤੋਂ ਪੁਰਾਤਨ ਸਮੇਂ ਤੋਂ ਲੈ ਕੇ ਬਹੁਤ ਵੱਡੀਆਂ ਕੁਰਬਾਨੀਆਂ ਕਰਨੀਆਂ ਪਈਆਂ। ਛੋਟੇ ਤੇ ਵੱਡੂ ਵੱਡੇ ਘੱਲੂਘਾਰੇ ਜਿਹੜੇ ਹੋਏ, ਉਹਦੇ 'ਚ ਸਿੱਖਾਂ ਦੀ ਕੁੱਲ ਵਸੋਂ ਦਾ ਅੱਧ ਤੋਂ ਵੱਧ ਇੱਕ ਇੱਕ ਦਿਨ 'ਚ ਸ਼ਹਾਦਤਾਂ ਪਾਈਆਂ।
ਪਰ ਇੱਕ ਗੱਲ ਕਿਤੇ ਵੀ ਵਾਪਰੀ ਨਹੀਂ ਇਤਿਹਾਸ ਦੇ ਵਿੱਚ ਵੀ ਕਿਸੇ ਦੁਸ਼ਮਣ ਨੇ ਵੀ, ਕਿਸੇ ਵਿਰੋਧੀ ਨੇ ਵੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਖਿਲਾਰੇ ਹੋਣ। ਤੇ ਪਰ ਅੱਜ ਤਾਂ ਜਿਹੜੇ ਅੰਗ ਖਿਲਾਰੇ ਗਏ ਗਲੀਆਂ 'ਚ ਗੁਰੂ ਗ੍ਰੰਥ ਸਾਹਿਬ ਦੇ, ਗੁਰੂ ਗ੍ਰੰਥ ਸਾਹਿਬ ਮੈਂ ਸਮਝਦਾ ਕੇਵਲ ਸਿੱਖਾਂ ਦਾ ਨਹੀਂ, ਸਮੁੱਚੀ ਮਨੁੱਖਤਾ ਦਾ, ਬ੍ਰਹਿਮੰਡ ਦੇ ਵਿੱਚ ਸ਼ਾਂਤੀ ਬਖਸ਼ਣ ਵਾਲੀ ਇੱਕ ਬਾਣੀ ਹੈ। ਤੇ ਉਹਦੀ ਜੇ ਪੁਸ਼ਤ ਪਨਾਹੀ ਸੁਖਬੀਰ ਸਿੰਘ ਤੇ akali dal ਕਰੇ, ਮੈਂ ਸਮਝਦਾ ਕਿ ਇਹ akali dal ਦਾ ਖਤਮ ਹੋਣਾ ਇੱਕ ਨਵੀਂ ਪੰਥਕ ਪਾਰਟੀ ਦੇ ਉੱਭਰਨ ਲਈ ਤੇ ਪੰਥ 'ਚ ਇੱਕ ਸ਼ਕਤੀਸ਼ਾਲੀ ਪੰਥਕ ਲਹਿਰ ਲਈ ਬਹੁਤ ਜ਼ਰੂਰੀ ਹੈ। ਜੇ ਅੱਜ ਅਨਿਲ ਜੋਸ਼ੀ ਜਾਂ ਜਗਦੀਪ ਸਿੰਘ ਚੀਮਾ, ਜਿੱਥੋਂ ਤੱਕ ਜਗਦੀਪ ਸਿੰਘ ਚੀਮਾ ਦਾ ਸਵਾਲ ਹੈ, ਉਹ akali dal ਦੇ ਪ੍ਰਧਾਨ ਜਿਨ੍ਹਾਂ ਨੇ ਬਹੁਤ ਲੰਬੀ ਸਮੇਂ akali dal 'ਚ ਸੇਵਾ ਵੀ ਰਹੀ, ਪੰਥਕ ਸਿਧਾਂਤਾਂ 'ਤੇ ਪਹਿਰਾ ਦੇਣ ਦਾ ਵੀ ਉਹਨਾਂ ਨੇ ਯਤਨ ਕੀਤਾ, ਉਹ ਜਥੇਦਾਰ ਜਗਦੇਵ ਸਿੰਘ ਤਲਵੰਡੀ ਦੇ ਰਿਸ਼ਤੇਦਾਰ ਹਨ। ਰਣਧੀਰ ਸਿੰਘ ਚੀਮਾ ਦੇ ਸੁਪੁੱਤਰ ਹਨ। ਉਹ ਜਦੋਂ ਤੋਂ akali dal ਬਣਿਆ ਉਹਦੇ ਵਰਕਰ ਹਨ। ਜੇ ਅੱਜ ਉਹਨਾਂ ਲੋਕਾਂ ਨੂੰ ਵੀ ਕੱਢਿਆ ਜਾ ਰਿਹਾ ਤੇ ਅਨਿਲ ਜੋਸ਼ੀ ਜਿਹੜਾ ਇਹਨਾਂ ਦਾ ਬਹੁਤ ਵੱਡਾ ਲੀਡਰ ਸੀ, ਉਹ ਛੱਡ ਕੇ ਕਾਂਗਰਸ ਵੱਲ ਜਾ ਰਿਹਾ। ਮੈਂ ਸਮਝਦਾ ਕਿ ਸੁਖਬੀਰ ਸਿੰਘ ਬਾਦਲ ਬਹੁਤ ਪੈਸਾ ਉਹਨੇ ਮਲਕ ਭਾਗੋ ਵਾਂਗੂ ਲੁੱਟਿਆ, ਉਹਦੇ ਕੋਲ ਕੋਈ ਕਮੀ ਨਹੀਂ। ਉਹ ਡਰਾਮੇਬਾਜ਼ੀ ਉਹ ਪੰਜ ਦੋ ਚਾਰ ਸੌ ਸੋਸ਼ਲ ਮੀਡੀਆ 'ਤੇ ਗਾਲਾਂ ਦੇਣ ਵਾਲੇ ਵੀ ਰੱਖ ਸਕਦਾ, ਪਰ ਉਹਦੇ ਜੋ ਉਹਨੇ ਵੱਡੇ ਗੁਨਾਹ ਕੀਤੇ ਹੈ, ਗੁਨਾਹ ਮਨੁੱਖਤਾ ਦੇ ਵਿਰੁੱਧ ਕੀਤੇ ਹੈ, ਗੁਰੂ ਗ੍ਰੰਥ ਸਾਹਿਬ ਦੇ ਵਿਰੁੱਧ ਕੀਤੇ ਹੈ, ਗੁਰੂ ਗ੍ਰੰਥ ਸਾਹਿਬ ਲਈ ਸ਼ਾਂਤਮਈ ਮੋਰਚਿਆਂ ਦੇ ਉੱਤੇ ਗੋਲੀਆਂ ਚਲਾਈਆਂ, ਭ੍ਰਿਸ਼ਟਾਚਾਰ ਤਾਂ ਉਹਨਾਂ ਮਾਮਲਿਆਂ 'ਚ ਛੋਟੇ ਦੋਸ਼ ਰਹਿ ਜਾਂਦੇ। ਜੇ ਕੋਈ ਗੁਰੂ ਗ੍ਰੰਥ ਸਾਹਿਬ ਲਈ ਧਰਨਾ 'ਤੇ ਬੈਠੇ ਆ, ਉਹਦੇ ਕਤਲ ਕੀਤੇ ਗਏ। ਇਸੇ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਨ੍ਹਾਂ ਨੇ ਅੰਗ ਖਿਲਾਰੇ ਗਲੀਆਂ 'ਚ, ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ, ਉਹਨਾਂ ਦੀ ਰੱਖਿਆ ਕੀਤੀ। ਜੇ ਕੋਈ ਉਹਨਾਂ ਦੇ ਲਈ ਇਨਸਾਫ ਮੰਗਦੇ ਜੇਲ੍ਹਾਂ 'ਚ ਭੇਜੇ ਗਏ, ਉਹ ਕਿਸੇ ਵੀ ਢੰਗ ਨਾਲ, ਨਾ ਪੈਸੇ ਨਾਲ ਜਾਂ ਕੋਈ ਪੰਜ ਚਾਰ ਸੌ ਬੰਦਾ ਉਹਨੇ ਸਰਕਾਰਾਂ ਵੇਲੇ ਉਸ ਲੁੱਟ ਦਾ ਹਿੱਸਾ ਬਣਾਇਆ ਜਿਹੜਾ, ਉਹਨਾਂ ਦੀ ਕਿਸੇ ਵੀ ਉਸ ਸਹਿਯੋਗ ਨਾਲ ਦੁਬਾਰਾ ਸੱਤਾ 'ਚ ਨਹੀਂ ਆ ਰਿਹਾ। ਮੈਂ ਸਮਝਦਾ ਕਿ ਜਿਹੜੇ ਹੋਰ ਵੀ ਬੈਠੇ ਆ ਉਹਨਾਂ ਨੂੰ ਤੁਰੰਤ ਛੱਡ ਦੇਣਾ ਚਾਹੀਦਾ। ਤੇ
ਪਰ ਤੁਹਾਨੂੰ ਲੱਗਦਾ ਬਰਾੜ ਸਾਹਿਬ, ਜਿੱਦਾਂ ਹੁਣ ਜਥੇਦਾਰ ਹਰਪ੍ਰੀਤ ਸਿੰਘ ਉਹਨਾਂ ਅਲੱਗ ਬਣ ਚੁੱਕਿਆ akali dal, ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਜਿਹੜੀ ਆ ਲਗਾਤਾਰ ਇਹਨਾਂ ਦੇ ਗਰੁੱਪ ਜਿਹੜਾ ਉਹ ਥੱਲੇ ਜਾਈ ਜਾ ਰਿਹਾ, ਅਨਿਲ ਜੋਸ਼ੀ ਛੱਡ ਗਏ, ਫਿਰ ਇਹ ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਦੇਖਦੇ ਹੋ ਭਵਿੱਖ? ਮੈਨੂੰ ਤਾਂ ਲੱਗਦਾ ਕਿ ਆਉਣ ਵਾਲੇ ਸਮੇਂ ਜਿਸ ਤੋਂ ਵੀ ਜਿਹੜਾ ਖਸਤਾ ਹਾਲਾਤ ਹੋ ਜਾਣ akali dal ਦੇ।
ਮੈਂ ਇਹਦੇ 'ਤੇ ਜੋ ਤੁਹਾਡਾ ਸਵਾਲ ਆ, ਤਾਂ ਮੈਂ ਪਹਿਲਾਂ ਵੀ ਇਹਦੇ ਦੇ ਬਾਰੇ ਕਿਹਾ ਕਿ akali dal ਦੇ ਜਾਂ ਪੰਥਕ ਪਾਰਟੀ ਦੇ ਖਸਤਾ ਹਾਲਤ ਨਹੀਂ ਹੋਣਗੇ। ਇਹ ਖਸਤਾ ਹਾਲਤ ਬਾਦਲ ਦੇ ਜਾਂ ਜਿਹੜੇ ਵੀ ਉਹਦੇ ਭਾਈਵਾਲ ਰਹੇ ਗੋਲੀ ਚਲਾਉਣ ਵੇਲੇ, ਬੇਅਦਬੀ ਵੇਲੇ, ਜਿਹੜੇ ਅੱਜ ਡੁੱਬਦੀ ਬੇੜੀ ਚੋਂ ਛੱਡ ਕੇ ਭਾਵੇਂ ਉਹ ਸੁਧਾਰ ਦੇ ਨਾਂ 'ਤੇ ਇਕੱਠੇ ਹੋ ਜਾਣ, ਕਾਸੇ ਦੇ ਨਾਂ 'ਤੇ ਹੋ ਜਾਣ, ਇਹਨਾਂ ਦੇ ਖਸਤਾ ਹਾਲਤ ਹੋਣੇ ਪੰਥ ਦੇ ਭਲੇ 'ਚ ਹੈ ਅਤੇ ਪੰਜਾਬ ਦੇ ਭਲੇ 'ਚ ਹੈ। ਕੀ ਪੰਜਾਬ ਨੂੰ ਉਹਨਾਂ ਲੋਕਾਂ ਨੂੰ ਦੁਬਾਰਾ ਵਾਰੀ ਦੇਣੀ ਚਾਹੀਦੀ ਹੈ ਜਿਹੜੇ ਨੇ ਪੰਜਾਬ ਨੂੰ ਲੁੱਟ ਕੇ, ਪੰਜਾਬ 'ਚ ਅੱਜ ਅਸੀਂ ਨਸ਼ਿਆਂ 'ਤੇ ਖੜ੍ਹਾ ਹੈ, ਅੱਜ ਪੰਜਾਬ ਇੱਕ ਬਰਬਾਦੀ ਦੇ ਕੰਢੇ 'ਤੇ ਖੜ੍ਹਾ ਹੈ। ਜਿੱਥੇ ਗੁਰੂ ਦੀ ਬਾਣੀ ਚੱਲਣੀ ਚਾਹੀਦੀ ਹੈ, ਉੱਥੋਂ ਲਾਸ਼ਾਂ ਉੱਡਦੀਆਂ, ਘਰਾਂ 'ਚੋਂ ਨਸ਼ਿਆਂ ਦੇ ਨਾਲ ਹਰ ਇੱਕ ਪਿੰਡ 'ਚੋਂ ਕਿੰਨੇ ਮੁੰਡੇ, ਕਿੰਨੇ ਨੌਜਵਾਨ ਨਸ਼ਿਆਂ ਨਾਲ ਕਤਲ ਹੋ ਰਹੇ ਆ, ਮਾਰੇ ਜਾ ਰਹੇ ਹਨ। ਜੋ ਕੁਛ ਅੱਜ ਵਾਪਰ ਰਿਹਾ, ਉਹਦੇ ਲਈ ਜ਼ਿੰਮੇਵਾਰ ਕੌਣ ਹੈ? ਉਹਦੇ ਲਈ ਜ਼ਿੰਮੇਵਾਰ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਸੱਤਾ ਹੰਢਾਈ, ਉਹ ਸੌ ਪਰਸੈਂਟ ਜ਼ਿੰਮੇਵਾਰ। ਇਸ ਲਈ ਜੇ ਉਹ ਦੋਸ਼ੀ ਲੋਕ ਆ ਜਾਂ ਜਿਹੜੇ ਜ਼ਿੰਮੇਵਾਰ ਇਹਨਾਂ ਘਟਨਾਵਾਂ ਲਈ, ਜੇ ਅੱਜ ਉਹ ਕਮਜ਼ੋਰ ਹੋ ਰਹੇ ਆ, ਤਾਂ ਮੈਂ ਸਮਝਦਾ ਕਿ ਇਹ ਪੰਜਾਬ ਦੇ ਭਲੇ 'ਚ ਹੈ। ਪੰਜਾਬ ਦੇ ਵਿੱਚ ਪੰਥਕ ਰਾਜਨੀਤੀ ਨੂੰ, ਪੰਥਕ ਵਿਚਾਰਧਾਰਾ ਨੂੰ ਕੋਈ ਖਤਰਾ ਨਹੀਂ। ਇਹ ਮਾੜੇ ਬੰਦਿਆਂ ਦੇ ਨਿਕਲਣ ਨਾਲ ਇੱਕ ਪੰਥਕ ਰਾਜਨੀਤੀ ਇਹਨਾਂ ਦੇ ਕਮਜ਼ੋਰ ਹੋਣ ਨਾਲ ਪੰਥਕ ਰਾਜਨੀਤੀ ਬਹੁਤ ਮਜ਼ਬੂਤ ਹੋ ਕੇ ਨਿਕਲੇਗੀ। ਮੈਨੂੰ ਉਮੀਦ ਹੈ ਕਿ ਜਿਹੜਾ ਇੱਕ ਨਵਾਂ ਚੱਲ ਰਿਹਾ ਸਾਰਾ ਸਿਸਟਮ ਪੰਥਕ ਰਾਜਨੀਤੀ ਦੇ ਨਾਲ ਕਿਸਾਨ ਜਥੇਬੰਦੀਆਂ, ਦਲਿਤ ਭਾਈਚਾਰਾ, ਬੁੱਧੀਜੀਵੀ, ਹਿੰਦੂ ਭਾਈਚਾਰੇ ਦੇ ਵੀ ਇਮਾਨਦਾਰ ਲੋਕ, ਸਮੁੱਚੇ ਪੰਜਾਬੀਆਂ ਦੇ ਜਿਹੜੇ ਸੁਹਿਰਦ ਲੋਕ ਆ, ਜਿਹੜੇ ਪੰਜਾਬ ਦੇ ਭਵਿੱਖ ਪ੍ਰਤੀ ਫਿਕਰਮੰਦ ਵੀ ਆ ਅਤੇ ਕੁਛ ਕਰਨਾ ਵੀ ਚਾਹੁੰਦੇ ਆ, ਉਹਨਾਂ ਦਾ ਇੱਕ ਭਵਿੱਖ ਦੇ ਵਿੱਚ ਬਹੁਤ ਵੱਡੀ ਤਾਕਤ ਉੱਭਰੇਗੀ ਅਤੇ ਕੋਈ ਬਹੁਤਾ ਸਮਾਂ ਨਹੀਂ ਲੱਗਣਾ।
ਬਿਲਕੁਲ ਬਰਾੜ ਸਾਹਿਬ, ਜਗਦੀਪ ਚੀਮਾ ਨੇ ਵੀ ਹੈ ਕਿ akali dal ਦੀ ਮੀਟਿੰਗਾਂ ਹੁੰਦੀਆਂ ਸਿਰਫ ਹੱਸ ਕੇ ਚਾਹ ਪੀ ਕੇ ਕਹਿੰਦੇ ਮੁੜ ਜਾਂਦੇ ਸੀ, ਕੋਈ ਪੱਕੇ ਤੌਰ ਦੇ ਉੱਤੇ ਕੋਈ ਫੈਸਲੇ ਨਹੀਂ ਕੀਤੇ ਗਏ, ਮਤਲਬ ਉਹਨਾਂ ਨੇ ਇਸ ਤਰੀਕੇ ਦੀ ਵੀ ਗੱਲ ਕਹੀ ਹੈ।
ਜੋ ਉਹਨਾਂ ਨੇ ਕਹੀ ਹੈ, ਮੈਂ ਸਮਝਦਾ ਉਹ ਤਾਂ ਠੀਕ ਕਹੀ ਕਹੀ ਹੈ, ਪਰ ਘੱਟ ਕਹੀ ਹੈ, ਕਿਉਂਕਿ ਇੱਕ ਗਿਰਾਵਟ ਆ ਚੁੱਕੀ ਹੈ। ਜੇ ਕੋਈ ਇੱਕ ਕਿਸੇ ਇੱਕ ਗੈਂਗ ਬਣ ਚੁੱਕਿਆ ਸਰ akali dal ਦਾ, ਇੱਕ ਗੈਂਗ ਦਾ ਮੁਖੀ ਜਿਹਦਾ ਨਾਂ akali dal ਹੈ, ਉਹਦਾ ਮੁਖੀ ਹੈਗਾ sukhbir singh badal। ਦੂਜੇ ਉਸ ਗੈਂਗ ਦੇ ਮੈਂਬਰ ਹੈ, ਜਿਵੇਂ ਕਿ ਗੈਂਗ ਕਿਸੇ ਨੂੰ ਸਾਰਿਆਂ ਨੂੰ ਲੁੱਟਦਾ, ਡਾਕੂਆਂ ਦਾ ਗਰੋਹ ਹੁੰਦਾ, ਇਹ ਉਹ ਲੋਕ ਆ। ਅਤੇ ਉਹ ਜੇ ਇੱਕ ਉਹਨਾਂ ਦਾ ਇੱਕ ਹੈੱਡ ਹੁੰਦਾ ਇੱਕ ਗੈਂਗ ਦਾ, ਇਹ ਜਮਹੂਰੀ ਪਾਰਟੀਆਂ ਨਹੀਂ। ਉਹ ਗੈਂਗ ਦਾ ਜਦੋਂ ਮੁਖੀ ਬਹਿੰਦਾ, ਦੂਜੇ ਉਹਦੀ ਜਿਵੇਂ ਇੱਕ ਗੈਂਗ ਦੇ ਮੁਖੀ ਦੀ ਖੁਸ਼ਾਮਦਾਂ ਕਰਦੇ ਆ, ਹਾ ਹੂ ਕਰਦੇ ਆ, ਉਵੇਂ ਜੇ ਕਿਤੇ ਇਕੱਠੇ ਹੁੰਦੇ ਆ ਲੋਕਾਂ ਨੂੰ ਵਿਖਾਉਣ ਲਈ ਵੀ ਅੱਜ akali dal ਦੀ ਮੀਟਿੰਗ ਹੈ, ਅਤੇ ਉਸ ਦੇ ਵਿੱਚ ਇਸੇ ਤਰ੍ਹਾਂ ਦੇ ਹਾਲਾਤ ਜਿਵੇਂ ਗੈਂਗ ਦੇ ਮੁਖੀ ਨੂੰ ਕੀਤਾ ਜਾਂਦਾ ਕਿ ਗੈਂਗਸਟਰਾਂ ਦੇ ਮੁਖੀ ਦੇ ਦੂਜੇ ਸਾਰੇ ਉਹਦੇ ਵਰਕਰ ਉਹਦੇ ਰੱਬ ਵਾਂਗੂ ਹੁਕਮ ਮੰਨਦੇ ਆ, ਉਸੇ ਤਰ੍ਹਾਂ ਦਾ ਇੱਕ ਇਹ ਗੈਂਗਸਟਰ akali dal ਜਿਹੜਾ ਬਣ ਗਿਆ, ਸੁਖਬੀਰ ਸਿੰਘ ਨੇ ਬਣਾ ਤਾ। ਮੈਂ ਫੇਰ ਆਪਣੀ ਗੱਲ ਨੂੰ ਦੁਹਰਾਉਣਾ ਚਾਹੁੰਦਾ ਕਿ ਇਹਨਾਂ ਲੋਕਾਂ ਦਾ ਰਾਜਨੀਤੀ 'ਚੋਂ ਖਤਮ ਹੋਣਾ ਇੱਕ ਵੱਡੀ ਪੰਥਕ ਮਜ਼ਬੂਤ ਪਾਰਟੀ ਦੀ ਲਹਿਰ ਉੱਭਰਨ ਦਾ ਇੱਕ ਹਾਲਾਤ ਬਣਾ ਰਹੇ ਆ, ਅਤੇ ਜਦੋਂ ਉਹ ਹਾਲਾਤ ਬਣ ਜਾਣ ਉਹ ਆਪਣੇ ਆਪ ਹੀ ਸਾਹਮਣੇ ਆ ਜੂ, ਕੋਈ ਲੀਡਰਸ਼ਿਪ ਦਾ ਘਾਟਾ ਨਹੀਂ। ਮੈਂ ਇਹਦੇ 'ਚ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ। ਅੱਜ ਜਥੇਦਾਰ ਜਗਤਾਰ ਸਿੰਘ ਹਵਾਰਾ ਦੀ ਮਾਤਾ ਬਹੁਤ ਬਿਮਾਰ ਹੈ, ਉਹ ਬੋਲ ਵੀ ਨਹੀਂ ਸਕਦੀ, ਕਿਸੇ ਨੂੰ ਸਿਆਣ ਵੀ ਨਹੀਂ ਸਕਦੀ, ਉੱਥੇ ਪਈ ਹੈ। ਇਹਦੇ ਬਾਵਜੂਦ ਉੱਥੇ ਇੱਕ ਮੇਲਾ ਲੱਗਿਆ ਸਵੇਰ ਤੋਂ ਸ਼ਾਮ ਤੱਕ।
ਮੇਲਾ ਲੱਗਿਆ, ਸਾਰੀ ਲੀਡਰਸ਼ਿਪ ਪੰਥ ਦੀ, ਸਾਰੇ ਸੁਹਿਰਦ ਲੋਕ, ਨੌਜਵਾਨ, ਇਲਾਕੇ ਦੇ ਲੋਕ ਏਡੀ ਵੱਡੀ ਗਿਣਤੀ 'ਚ ਜਾ ਰਹੇ ਆ, ਜਿਵੇਂ ਕਿਸੇ ਇੱਕ ਥਾਂ 'ਤੇ ਗੁਰਦੁਆਰੇ 'ਚ ਲੰਗਰ ਚੱਲਦੇ ਹੁੰਦੇ ਆ, ਚਾਹ ਦੇ ਲੰਗਰ ਚੱਲ ਰਹੇ ਆ, ਪ੍ਰਸ਼ਾਦਾਂ ਦੇ ਲੰਗਰ ਚੱਲ ਰਹੇ ਆ। ਲੀਡਰਸ਼ਿਪ ਦਾ ਕੋਈ ਘਾਟਾ ਨਹੀਂ। ਜੇ ਇੱਕ ਮਾਤਾ ਜਿਹੜੀ ਕਿਸੇ ਨੂੰ ਸਿਆਣ ਨਹੀਂ ਸਕਦੀ, ਬੋਲ ਨਹੀਂ ਸਕਦੀ, ਉਹਦੇ ਦਰਸ਼ਨ ਕਰਨ ਲਈ ਉੱਥੇ ਭੀੜਾਂ ਲੱਗ ਰਹੀਆਂ, ਅਤੇ ਕੱਲ੍ਹ ਨੂੰ ਜੇ ਜਥੇਦਾਰ ਜਗਤਾਰ ਸਿੰਘ ਹਵਾਰਾ ਬਾਹਰ ਆਉਂਦੇ ਆ ਅਤੇ ਸਾਨੂੰ ਇਹ ਸਮਝ ਲੈਣਾ ਚਾਹੀਦਾ ਵੀ ਅੱਜ ਇਸ ਕੌਮ ਦਾ ਆਗੂ ਕੌਣ ਆ। ਕੋਈ ਕੌਮ ਦੀ ਸਿੱਖਾਂ ਦੇ ਭਵਿੱਖ ਨੂੰ ਖਤਰਾ ਨਹੀਂ, ਕੋਈ ਪੰਥਕ ਰਾਜਨੀਤੀ ਨੂੰ ਖਤਰਾ ਨਹੀਂ। ਕੁਛ ਜਿਨ੍ਹਾਂ ਲੋਕਾਂ ਦੀ ਰਾਜਨੀਤੀ ਨੂੰ ਖਤਰਾ ਹੈ, ਉਹ ਪੰਜਾਬ ਦੇ ਵੀ ਭਲੇ 'ਚ ਹੈ, ਉਹ ਪੰਥ ਦੇ ਵੀ ਭਲੇ 'ਚ ਹੈ। ਅਤੇ ਸਹੀ ਅਰਥਾਂ 'ਚ ਜਿਹੜਾ akali dal, ਅਕਾਲੀ ਲੀਡਰਸ਼ਿਪ, ਪੰਥਕ ਲੀਡਰਸ਼ਿਪ ਉੱਭਰੇਗੀ, ਅਤੇ ਮੈਨੂੰ ਬਹੁਤ ਪੱਕਾ ਯਕ ਯਕੀਨ ਆ। ਮੈਂ ਕੋਈ ਗੱਲ ਪ੍ਰੈਸ ਲਈ ਜਾਂ ਤੁਹਾਡੇ ਲਈ ਜਾਂ ਵਧਾ ਚੜ੍ਹਾ ਕੇ ਨਹੀਂ ਕਹਿ ਰਿਹਾ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਵਿੱਚ ਹੀ ਬਹੁਤ ਕੁਛ ਵਾਪਰ ਜਾਣਾ ਅਤੇ ਮਜ਼ਬੂਤ ਪੰਥਕ ਧਿਰ ਅਤੇ ਸਮੁੱਚੇ ਪੰਜਾਬੀਆਂ ਦੀ ਇੱਕ ਧਿਰ ਪੱਚੀ ਤੋਂ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਸਾਹਮਣੇ ਆ ਜਾਏਗੀ। ਛੇ ਸਤਾਈ 'ਚ ਭਾਵੇਂ ਉਹ ਕਾਂਗਰਸ, ਕਿਉਂਕਿ ਸਾਰਿਆਂ ਦਾ ਇੱਕੋ ਹੈ, ਇਹ ਅੱਡੋ ਅੱਡ ਹੈ ਨਹੀਂ। ਇੱਕ ਤਾਂ ਅਮਿਤ ਜੀ, ਇਹ ਸਾਨੂੰ ਕੋਈ ਭੁਲੇਖਾ ਨਹੀਂ ਰਹਿਣਾ ਚਾਹੀਦਾ। ਕੇਜਰੀਵਾਲ ਬੀਜੇਪੀ, ਅੱਜ ਪਿੱਛੇ ਕੱਲ੍ਹ ਦੇ ਤੁਸੀਂ ਨਵ ਭਾਰਤ ਟਾਈਮ 'ਚ ਅਖਬਾਰ 'ਚ ਬਿਆਨ ਪੜ੍ਹਿਆ ਹੋਣਾ, ਕੇਜਰੀਵਾਲ ਨੇ ਬੀਜੇਪੀ ਨੂੰ ਇਹ ਪੇਸ਼ਕਸ਼ ਕੀਤੀ ਹੈ ਵੀ ਆਪਣੇ ਇਕੱਠੇ ਹੋਏ ਬਿਨਾਂ ਪੰਜਾਬ ਦੀ ਰਾਜਨੀਤੀ 'ਚ ਆਪਣਾ ਕਾਇਮ ਰਹਿਣਾ ਬੜਾ ਔਖਾ ਹੈ, ਉਹ ਵੀ ਮੰਨ ਚੁੱਕੇ।
ਬਿਲਕੁਲ, ਪਰ akali dal ਦਾ ਤਾਂ ਤੁਹਾਨੂੰ ਲੱਗਦਾ ਕਿ ਜਿਸ ਤਰੀਕੇ ਦਾ ਹੁਣ ਮਾਹੌਲ ਬਣ ਗਿਆ, akali dal ਲੀਡਰਸ਼ਿਪ ਇੱਕ ਅਲੱਗ ਹੋ ਗਿਆ, ਧੜਾ ਬਣ ਗਿਆ, ਦੂਜੇ ਪਾਸੇ ਵੱਡੇ ਲੀਡਰ ਛੱਡ ਕੇ ਜਾ ਰਿਹਾ, ਤਾਂ ਲੱਗਦਾ ਸੁਖਬੀਰ ਸਿੰਘ ਬਾਦਲ ਨੂੰ ਲੋਕ ਹੁਣ ਨਕਾਰਨਾ ਸ਼ੁਰੂ ਕਰ ਰਹੇ, ਅੱਗੇ ਹੋਰ ਵੀ ਜ਼ਿਆਦਾ ਤਾਦਾਦ ਵਧੂਗੀ ਇਹਨਾਂ ਲੋਕਾਂ ਦੀ? ਬਿਲਕੁਲ ਸੰਖੇਪ।
ਨਹੀਂ, ਮੈਨੂੰ ਇਹ ਸਵਾਲ ਤੁਹਾਡਾ ਸਹਿਮਤ ਨਹੀਂ। ਨਕਾਰਨਾ ਸ਼ੁਰੂ ਤਾਂ ਉਹਨੂੰ ਕਰ ਕਰਨਾ ਸ਼ੁਰੂ ਕਰ ਦਿੰਦੇ ਜਿਹੜਾ ਨਕਾਰਿਆ ਨਾ ਗਿਆ ਹੋਵੇ। ਪਿਛਲੀਆਂ ਕੋਈ ਇੱਕ ਸਾਲ ਪਹਿਲਾਂ ਦੀ ਤੁਸੀਂ ਪ੍ਰੈਸ ਵੀ ਗੱਲਾਂ ਬਹੁਤ ਛੇਤੀ ਭੁੱਲਦੀ ਹੈ। ਇੱਕ ਸਾਲ ਪਹਿਲਾਂ ਇਹਨਾਂ ਦੀ ਪੰਜ ਬੰਦਿਆਂ ਦੀ, ਜਦੋਂ ਇਹ ਸੁਧਾਰ ਵਾਲੇ 'ਤੇ ਇਕੱਠੇ ਸੀ, ਪੰਜਾਂ ਦੀਆਂ ਜ਼ਮਾਨਤਾਂ ਪਾਰਲੀਮੈਂਟ 'ਚੋਂ ਜ਼ਬਤ ਹੋਈਆਂ। ਹੋਰ ਕਿਵੇਂ ਨਕਾਰਿਆ ਜਾਂਦਾ ਬੰਦਾ? ਅਤੇ ਸਾਰੀਆਂ ਸੀਟਾਂ, ਇੱਕ ਸੀਟ ਜਿੱਤ ਗਈ, ਪੈਸੇ ਨਾਲ ਜਿੱਤ ਗਏ, ਕੋਈ ਕਾਰਨ, ਸਾਰੇ ਇਕੱਠੇ ਹੋ ਕੇ ਵਿੱਚੇ ਅਕਾਲੀ, ਵਿੱਚੇ ਕਾਂਗਰਸੀ, ਵਿੱਚੇ ਆਮ ਆਦਮੀ ਨੇ ਇੱਕ ਜਿਤਾਤੀ।
ਪਰ ਉਹ ਉਹ ਤਾਂ ਹਜੇ ਵੀ ਸੁਖਬੀਰ ਸਿੰਘ ਬਾਦਲ ਹਜੇ ਵੀ ਇਹ ਸ਼ੋਅ ਕਰ ਰਿਹਾ ਕਿ ਸਾਰਾ akali dal ਇਕੱਠਾ ਹੈਗਾ, ਕਿਤੇ ਜਾਂਦੇ ਕਹਿੰਦੇ ਪੂਰਾ ਜੋਸ਼ ਹੁੰਦਾ ਦੇਖਣ 'ਚ ਲੋਕਾਂ 'ਚ।
ਨਹੀਂ, ਉਹਦੇ ਕਹਿਣ ਨਾਲ ਕੀ ਫਰਕ ਪੈਂਦਾ? ਜੇ ਕੋਈ ਮੈਂ ਦਾਅਵਾ ਕਰਦਾ ਵੀ ਸਾਰਾ ਪੰਜਾਬ ਸਾਡੇ ਨਾਲ ਖੜ੍ਹਾ ਹੈ, ਜਾਂ ਕੋਈ ਵੀ ਵਿਅਕਤੀ ਕਿਸੇ ਨੂੰ ਬੋਲਣ 'ਤੇ ਉੱਤੋਂ ਰੁਕਾਵਟ ਤਾਂ ਹੈ ਨਹੀਂ। ਅਤੇ ਉਹ ਪਹਿਲਾਂ ਵੇਖੋ, ਜਦੋਂ ਉਹਦੀ ਸਰਕਾਰ ਸੀ ਉਦੋਂ ਉਹਦੇ ਕੋਲੇ ਚੌਦਾਂ ਸੀਟਾਂ ਆਈਆਂ। ਚੌਦਾਂ ਤੋਂ ਬਾਅਦ ਜਦੋਂ ਫਿਰ ਉਹ ਕਹਿੰਦੇ ਮੇਰੀ ਤਾਂ ਸਰਕਾਰ ਆ ਗਈ, ਤਿੰਨ ਆ ਗਈ। ਤਿੰਨ ਸੀਟਾਂ ਚੋਣਾਂ ਤੋਂ ਪਹਿਲਾਂ ਪਹਿਲਾਂ ਇੱਕ ਰਹਿ ਗਈ, ਜਿਹੜੀ ਇੱਕ ਮਜੀਠੇ ਦੇ ਘਰ ਆਈ ਹੈ, ਉਹ ਵੀ ਇਹਨਾਂ ਨਾਲ ਨਹੀਂ, ਉਹ ਵੀ ਇਹਨਾਂ 'ਤੇ ਰੁੱਸੀ ਹੋਈ ਹੈ। ਅਤੇ ਜੇ ਇੱਕ ਪਾਰਟੀ ਜਿਹੜੀ ਐਡੀ ਪੁਰਾਣੀ ਅਤੇ ਪੰਦਰਾਂ ਸਾਲ ਸੱਤਾ 'ਚ ਰਹਿ ਜੇ ਅਤੇ ਉਹ ਅੱਜ ਜ਼ੀਰੋ 'ਤੇ ਆ ਜੇ ਅਤੇ ਉਹ ਫਿਰ ਵੀ ਦਾਅਵਾ ਕਰੀ ਜਾਵੇ, ਤਾਂ ਮੈਂ ਸਮਝਦਾ ਉਹਦਾ ਦਾਅਵਾ ਹਾਸੋਹੀਣ ਹੈ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਯੂਨਾਈਟਿਡ akali dal ਦੇ ਪ੍ਰਧਾਨ gurdeep singh brar, ਜਿਨ੍ਹਾਂ ਨੇ ਕਿਹਾ ਕਿ sukhbir singh badal ਦੇ ਲਈ ਆਉਣ ਵਾਲਾ ਸਮਾਂ ਜਿਹੜਾ ਉਹ ਬਹੁਤ ਔਖਾ ਹੈਗਾ, ਕਿਉਂਕਿ ਇਸ ਤੋਂ ਪਹਿਲਾਂ ਵੱਡੇ ਲੀਡਰ ਪਾਰਟੀ ਚੋਂ ਜਾ ਚੁੱਕੇ ਤੇ ਲਗਾਤਾਰ ਬੋਲਣ ਵਾਲਿਆਂ ਨੂੰ ਪਾਰਟੀ ਚੋਂ ਕੱਢਿਆ ਜਾ ਰਿਹਾ ਹੈ। ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ akali dal Badal ਦਾ ਕੀ ਭਵਿੱਖ ਨਿਕਲਦਾ ਹੈ। ਕੈਮਰਾਮੈਨ ਗੁਰਵਿੰਦਰ ਦੇ ਨਾਲ ਅਮਿਤ ਸ਼ਰਮਾ, Rozana Spokesman, bathinda.